ਦੀ ਖਾਤਰ।
ਦੱਸਾਂ ਗੱਲ ਕੀ, ਧੀਆਂ ਨੂੰ ਕੁੱਖ 'ਚ ਮਾਰਨ ਦਾ ਲੋਕ ਫੈਸਲਾ ਕਿਉਂ ਲੈ ਰਹੇ ਨੇ? ਇਹੀਓ ਗੱਲਾਂ ਤੋਂ ਡਰਦੇ ਮਾਰੇ ਧੀਆਂ ਦਾ ਇਹ ਕਦਮ ਚੱਕਦੇ ਆ। ਇਹ ਚੀਜ਼ਾਂ ਦਹੇਜ ਤੋਂ ਲੋਕ ਬਚਾਅ ਹੋ ਜਾਵੇ, ਇਹ ਚੀਜ਼ਾਂ ਖਤਮ ਹੋ ਜਾਣ ਅਤੇ ਧੀਆਂ ਦਾ ਮਾਨ ਸਨਮਾਨ ਵੱਧ ਜਾਵੇ। ਇਹ ਧੀ ਸਾਡੇ ਹੱਥਾਂ ਦੇ ਵਿੱਚ ਪਲੀ ਹੈ। ਇੱਕ ਇਹਨਾਂ ਦੀਆਂ ਤਿੰਨ ਬੇਟੀਆਂ ਨੇ। ਜੀਤ ਸਿੰਘ ਸਾਡੇ ਉਹ ਪਿੰਡ ਦੇ ਨਿਵਾਸੀ ਨੇ। ਆ ਜਾ ਮੇਰੇ ਕੋਲ।
ਅੱਛਾ, ਇਹਨਾਂ ਦੀ ਬੇਟੀ?
ਇਹਨਾਂ ਦੀ ਬੇਟੀ ਏ। ਤਿੰਨ ਬੇਟੀਆਂ ਨੇ, ਇੱਕ ਬੇਟਾ ਇਹਨਾਂ ਦਾ, ਤੇ ਇੰਨੇ ਹੀ ਨੇਕ ਪਰਿਵਾਰ ਦੇ, ਆਪ ਵੀ ਨੇਕ ਪਰਿਵਾਰ ਦੇ ਨੇ ਉੱਥੋਂ ਪਿੰਡੋਂ। ਅਗਾਂਹ ਅਲੱਗ-ਅਲੱਗ ਸਹੁਰਾ ਪਰਿਵਾਰ ਜਿਸ ਤਰ੍ਹਾਂ ਮਿਲ ਗਏ, ਇਹ ਪਤਾ ਨਹੀਂ ਹੁੰਦਾ ਧੀ ਦੇ ਮੁਕੱਦਰ ਕਿੱਥੇ ਜਾ ਕੇ ਖੜ੍ਹੇ ਹੋਣੇ ਆ। ਉਹਨਾਂ ਦੋਨਾਂ ਧੀਆਂ ਨਾਲੋਂ ਜ਼ਿਆਦਾ ਇਹਨੂੰ ਦਹੇਜ ਵੀ ਦਿੱਤਾ ਉਹਨਾਂ ਕੁੜੀ ਨੂੰ, ਇਹਦੀ ਸਪੋਰਟ ਵੀ ਜ਼ਿਆਦਾ ਕੀਤੀ, ਫਿਰ ਵੀ ਇਹਦੇ ਨਾਲ ਉਹ ਦੂਜੀਆਂ ਦੋ ਕੁੜੀਆਂ ਨਾਲੋਂ ਜ਼ਿਆਦਾ ਇਹਦਾ ਬੁਰਾ ਹਾਲਾਤ ਅੱਜ ਤੱਕ ਹੋ ਰਹੇ ਨੇ। ਇਹ ਕਈ ਵਾਰੀ ਆ ਕੇ ਸਾਡੇ ਕੋਲ ਬੈਠਦਾ, ਅਸੀਂ ਬੈਠੇ ਹੁੰਦੇ ਹਾਂ, ਆ ਕੇ ਮਹਿਸੂਸ ਵੀ ਕਰਦਾ ਮੇਰੀ ਉਹ ਵਿਚਾਲੇ ਵਾਲੀ ਕੁੜੀ ਪਰੇਸ਼ਾਨ ਏ। ਉਹਨੂੰ ਪਰੇਸ਼ਾਨ ਲੋਕ ਬਹੁਤ ਕਾਠ ਕਾਠ ਕਰਦੇ ਨੇ ਵੀ ਉਹ ਇਹ ਡਾਕਟਰੀ ਦਾ ਕੰਮ ਕਰਦਾ ਪਿਓ ਪੁੱਤਰ, ਇਹਨਾਂ ਦੀ ਮਾਤਾ ਤਾਂ ਕਹਿੰਦੇ ਬਿਆਸ ਗਈ। ਰੱਬ ਨੂੰ ਮੰਨਣ ਵਾਲਾ ਬੰਦਾ ਹੋਵੇ ਤੇ ਇਹ ਇਹੋ ਜਿਹੀ ਕਰਤੂਤ ਕਰੇ ਤੇ ਲੱਖ ਲਾਹਨਤ ਤੇ ਮੈਂ ਤਾਂ ਕਹਿੰਦਾ ਇਹੋ ਜਿਹੇ ਬੰਦਿਆਂ ਨੂੰ। ਮੰਨ ਲਓ ਹੁਣ ਕੁੜੀ ਦਾ ਸਿਰ ਦੇ ਵਾਲ ਕੱਟੇ, ਕੰਨ ਕੱਟਿਆ, ਨੱਕ ਕੱਟਿਆ, ਸਰੀਰ 'ਤੇ ਕੈਂਚੀਆਂ ਮਾਰੀਆਂ, ਅੱਗ ਲਾਈਟਰ ਨਾਲ ਲਾ ਕੇ ਕੱਪੜੇ ਸਾੜਨ ਲੱਗੇ, ਪ੍ਰਾਈਵੇਟ ਪਾਰਟ 'ਤੇ ਕੈਂਚੀਆਂ ਮਾਰੀਆਂ। ਕੋਈ ਕਰਤੂਤ ਇਹਨਾਂ ਨੂੰ, ਇਸ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਕਾਨੂੰਨ ਰਾਹੀਂ ਮਿਲਣੀ ਚਾਹੀਦੀ ਹੈ। ਅਸੀਂ ਪੰਚਾਇਤ ਵੀ ਇਹਨਾਂ ਦੇ ਨਾਲ ਹਾਂ ਅਤੇ ਨਗਰ ਨਿਵਾਸੀ ਸਾਰੇ ਤੁਹਾਡੇ ਮੀਡੀਆ ਰਾਹੀਂ ਵੀ ਅਸੀਂ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਬਣਦੀ, ਪਿਓ ਪੁੱਤਾਂ ਨੂੰ, ਜੋ ਇਹਨਾਂ ਦਾ ਕੋਈ ਹੋਰ ਪਰਿਵਾਰ ਵੀ ਨਾਲ ਸੀ, ਭੈਣ ਸੀ, ਭਣਵਈਆ ਸੀ ਜਾਂ ਕੁਛ ਵੀ ਸੀ ਨਾਲ, ਉਹਨਾਂ ਨੂੰ ਵੀ ਨਾਲ ਬਰਾਬਰ ਸਜ਼ਾ ਮਿਲਣੀ ਚਾਹੀਦੀ।
ਕੀ ਮਸਲਾ ਹੈ? ਕਿੰਨਾ ਚਿਰ ਹੋ ਗਿਆ ਗੁੜੀਆ ਨੂੰ ਵਿਆਹੀ ਨੂੰ?
ਗੁੱਡੀ ਨੂੰ ਹੋ ਗਏ 6-7 ਸਾਲ ਹੋ ਹੀ ਗਏ ਨੇ।
ਕੀ ਮਸਲਾ ਕੀ ਹੈ? ਲੜਾਈ ਕਾਹਦੀ?
ਮਸਲਾ ਲੜਾਈ ਹੈ ਦਾਜ ਦਾ ਜੀ। ਅੱਗੇ ਇੱਕ ਵਾਰੀ ਦਿੱਤਾ ਜੀ ਤੇ ਹੁਣ ਦੁਬਾਰਾ ਫਿਰ ਦੇ ਆਏ ਤੇ ਹੁਣ ਥਾਂ ਥੂੰ ਲਈ ਨੇ ਤੇ ਹੁਣ ਫਿਰ ਰੌਲਾ ਪਾ ਲਿਆ ਨੇ ਵੀ 2 ਲੱਖ ਰੁਪਈਆ ਚਾਹੀਦਾ ਹੈ। ਉਹ ਵੀ ਦੇਤਾ ਹੈ ਤੇ ਫਿਰ ਵੀ ਹੁਣ ਅਜੇ ਕੁੱਟ ਮਾਰ ਗੁੱਡੀ ਨੂੰ ਫਿਰ ਸੈੱਟ ਗਏ ਨੇ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਹੋ ਗਏ ਨੇ 7-8 ਸਾਲ ਹੋ ਗਏ ਨੇ ਤਾਜੇ ਨਾਲ।
7-8 ਸਾਲ ਹੋ ਗਏ।
ਹਾਂ।
ਤੇ ਫਿਰ ਵੀ ਬੱਚੇ ਵੀ ਹੈਗੇ?
ਬੱਚੇ ਕੁੜੀ ਮੁੰਡਾ ਹੈਗਾ।
ਅੱਛਾ।
ਹਾਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਬਸ ਦਾਜ ਦੀ।
ਨਹੀਂ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਨਹੀਂ ਵੀ ਉਹਨੂੰ ਸਜ਼ਾ ਦਿੱਤੀ ਜਾਵੇ ਸਾਰੇ ਪਰਿਵਾਰ ਨੂੰ, ਉਹਨਾਂ ਦੀ ਕੁੜੀ ਨੂੰ ਵੀ ਤੇ ਦੇ ਸਿੰਘ ਨੂੰ ਵੀ ਤੇ ਪ੍ਰਾਹੁਣੇ ਨੂੰ ਵੀ, ਵੀ ਇੰਨਾ ਮਾਰ ਕੁੱਟ ਕੀਤੀ ਨੇ, ਮਾਰ ਕੇ ਸਾਹਿਬ ਨਾਲ ਸਿੱਟ ਹੀ ਗਏ ਨੇ ਸਾਡੇ ਵੱਲ ਤਾਂ ਹੁਣ।
ਕੀ ਨਾਮ ਹੈ ਤੁਹਾਡਾ?
ਅੰਗਰੇਜ਼ ਸਿੰਘ ਜੀ।
ਕੀ ਮਸਲਾ ਹੋਇਆ?
ਮਸਲਾ ਵੀ ਅਸੀਂ ਤਾਂ ਘਰ ਸੀ ਤੇ ਖੇਤ ਗਏ ਹੋਏ ਸੀ ਤੇ ਸਹੁਰਾ ਇਹਦਾ ਗੁੜੀਆ ਦਾ ਤੇ ਘਰ ਵਾਲਾ ਕੁੱਟ ਮਾਰ ਕੇ ਗਲੀ 'ਚ ਸੱਟ ਕੇ ਤੇ ਭੱਜ ਗਏ ਨੇ। ਤੇ ਉਹ ਤੋਂ ਬਾਅਦ ਗੁੜੀਆ ਨੇ ਦੱਸਿਆ ਸਾਨੂੰ ਵੀ ਮੇਰੇ ਵਾਲ ਕੱਟੇ ਨੇ, ਨੱਕ ਕੱਟਿਆ ਨੇ ਤੇ ਪ੍ਰਾਈਵੇਟ ਪਾਰਟ ਤੇ ਵੀ ਕੈਂਚੀਆਂ ਮਾਰੀਆਂ ਨੇ।
ਤੇ ਅੱਗ ਵੀ ਲਾਉਂਦੇ ਸੀ, ਅੱਗ ਲਾਈ ਨੇ ਕੱਪੜਿਆਂ ਨੂੰ।
ਅੱਛਾ, ਕਿਹੜੇ ਪਿੰਡ, ਤੁਸੀਂ ਕਿਹੜੇ ਪਿੰਡ ਰਹਿੰਦੇ ਹੋ?
ਸਾਡਾ ਪਿੰਡ arniwala, ਇਹਨਾਂ ਦਾ ਸਹੁਰਾ ਪਰਿਵਾਰ ਕਾਠਗੜ੍ਹ ਹੈ।
ਕਾਠਗੜ੍ਹ।
ਕਾਠਗੜ੍ਹ ਜੀ।
ਕੀ ਨਾਂ ਇਹਦੇ ਘਰ ਵਾਲੇ ਦਾ, ਸਹੁਰੇ ਦਾ?
ਸਹੁਰੇ ਦਾ ਨਾਂ ਦੇਸ ਸਿੰਘ ਹੈ ਤੇ ਇਹਨਾਂ ਦੇ ਘਰ ਵਾਲੇ ਦਾ ਨਾਂ ਡਾਕਟਰ ਅਮਰਜੀਤ ਸਿੰਘ ਵਿੱਕੀ ਹੈ।
ਅੱਛਾ, ਤੇ ਉਹ ਕਿਉਂ, ਕਿਹੜੀ ਗੱਲੋਂ ਲੜਾਈ ਝਗੜਾ ਕਾਹਦਾ?
ਤੇ ਇਹ ਲੜਾਈ ਦਹੇਜ ਵੀ ਅੱਗੇ 6 ਮਹੀਨੇ ਹੋ ਗਏ ਨੇ ਦਹੇਜ ਦਿੱਤਾ ਹੈ ਤੇ ਅਜੇ 2 ਦਿਨ ਪਹਿਲਾਂ ਇਹਨਾਂ ਨੂੰ 2 ਲੱਖ ਰੁਪਈਆ ਵੀ ਦਿੱਤਾ ਹੈ, ਫੜ ਫੜਾ ਕੇ ਜ਼ਮੀਨ ਗਹਿਣੇ ਕਰਕੇ ਥਾਂ ਥੂੰ ਲਈ ਨੇ ਤੇ ਅਜੇ ਹੋਰ ਮੰਗਦੇ ਸੀ ਤੇ ਇਸ ਕਾਰਨ ਵੀ ਕੁੱਟ ਮਾਰ ਗਏ, ਸੱਟ ਗਏ ਨੇ।
ਅੱਛਾ, ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਮੇਰੀ ਇਹ ਸਿਸਟਰ ਹੈ, ਬ੍ਰਦਰ ਆ ਮੈਂ ਇਹਨਾਂ ਦਾ।
ਅੱਛਾ, ਤੁਸੀਂ ਬ੍ਰਦਰ ਹੋ।
ਹਾਂਜੀ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਹੋ ਗਏ ਨੇ 7 6-7 ਸਾਲ ਹੋ ਗਏ ਨੇ ਜੀ।
6-7 ਸਾਲ। ਬੱਚੇ ਵੀ ਹੈਗੇ?
ਹਾਂਜੀ, ਬੱਚੇ ਦੋ, ਗੁੜੀਆ ਕੁੜੀ ਤੇ ਮੁੰਡਾ ਹੈ।
ਅੱਛਾ, ਉਹ ਕਿੱਥੇ ਨੇ ਬੱਚੇ ਹੁਣ?
ਬੱਚੇ ਉਹਨਾਂ ਹੀ ਰੱਖ ਲਏ ਜੀ।
ਅੱਛਾ, ਤੇ ਵਾਲ ਕੱਟੇ ਕਾਹਤੋਂ, ਵਾਲ ਕਾਹਤੋਂ ਕੱਟ?
ਵਾਲ ਇਹੀ ਤਾਂ ਸਾਨੂੰ ਸਮਝ ਨਹੀਂ ਆਈ ਵੀ ਕੋਈ ਗੱਲ ਹੁੰਦੀ ਤਾਂ ਸਾਨੂੰ ਫੋਨ ਕਰੋ ਆ ਤੁਸੀਂ ਵੀ ਕੋਈ ਵੀ। ਹਾਂਜੀ।
ਕੰਮ ਕੀ ਕਰਦਾ ਉਹ?
ਕੰਮ ਡਾਕਟਰ ਨੇ ਜੀ, ਪਿਓ ਪੁੱਤ, ਮੁੰਡੇ ਦੀ ਲੈਬ ਹੈ ਆਦੀ, ਡਾਕਟਰੀ ਦੁਕਾਨ ਹੈ ਪਿੰਡ 'ਚ, ਡਾਕਟਰੀ ਦਾ ਕੰਮ ਕਰਦੇ ਨੇ ਪਿਓ ਪੁੱਤਰ ਦੋਨੇ ਜੀ।
ਅੱਛਾ, ਡਾਕਟਰੀ ਦਾ ਕੰਮ ਕਰਦੇ ਨੇ।
ਹਾਂਜੀ।
ਤੇ ਉੱਥੇ ਤੁਹਾਡੇ ਘਰ ਦੇ ਬਾਹਰ ਸੱਟ ਗਏ?
ਹਾਂਜੀ, ਗਲੀ 'ਚ ਸੱਟ ਕੇ ਭੱਜ ਗਏ ਨੇ ਜੀ।
ਹੁਣ ਤੁਸੀਂ ਇੱਥੇ ਲੈ ਕੇ
ਇੱਥੇ ਲੈ ਕੇ ਆਏ ਆ ਜੀ।
ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦੇ ਨੇ ਵੀ ਸਕੈਨ ਹੋਏਗੀ ਸਿਰ ਦੀ, ਵੀ ਸਿਰ 'ਚ ਵੀ ਸੱਟਾਂ ਲੱਗੀਆਂ ਹੋਈਆਂ ਨੇ, ਗੁੱਝੀਆਂ ਨੇ ਜੀ। ਹਾਂ, ਤੇ ਨੱਕ ਦੀ ਕਟਿੰਗ ਕੀਤੀ ਨੇ ਜੀ।
ਨੱਕ ਕੱਟ ਦਿੱਤਾ।
ਹਾਂਜੀ, ਨੱਕ ਕੱਟਤਾ ਨੇ ਜੀ।
ਕੀ ਹੁਣ ਮੰਗ ਕੀ ਕਰਦੇ?
ਮੰਗ ਇਹੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਪਰਚਾ ਹੋਣਾ ਚਾਹੀਦਾ ਜੀ। ਜਿਹੜੇ ਹਿਸਾਬ ਨਾਲ ਕੁੜੀਆਂ ਦੇ ਵਾਲ ਕੱਟੇ ਨੇ, ਪਿੰਡੇ ਵੀ ਪ੍ਰਾਈਵੇਟ ਪਾਰਟ 'ਤੇ ਕੈਂਚੀਆਂ ਮਾਰੀਆਂ ਨੇ ਤੇ ਵਾਲ ਕੱਟ ਤੇ ਨੱਕ ਕੱਟਤਾ ਨੇ ਤੇ ਪਿੰਡੇ ਅੱਗ ਲਾ ਕੇ ਸਾੜਦੇ ਸੀ। ਆ ਵੇਖੋ ਜੀ, ਤੇ ਪਿੰਡੇ 'ਤੇ ਵੀ ਬੈਲਟਾਂ ਨਾਲ ਬੁਰੀ ਬੁਰੀ ਤਰ੍ਹਾਂ ਕੁੱਟਿਆ ਹੋਇਆ ਹੈ।
ਜੀ, ਕੀ ਨਾਂ ਹੈ ਤੁਹਾਡਾ?
ਮਨਜੀਤ ਕੌਰ।
ਕੀ ਗੱਲ ਹੋਈ ਹੈ?
ਲੜੇ ਨੇ ਘਰੇ।
ਹੈਂ?
ਲੜਦੇ ਸੀ ਘਰੇ। ਵਾਹਵਾ ਦਿਨਾਂ ਦੀ ਲੜਾਈ ਪੈਂਦੀ ਹੈ।
ਕੌਣ, ਕਿੰਨੇ ਮਾਰਿਆ?
ਮੇਰੇ ਘਰ ਵਾਲੇ ਤੇ ਮੇਰੇ ਸਹੁਰੇ ਨੇ।
ਕੀ ਨਾਂ ਹੈ ਉਹਦਾ?
ਦੇਸਾ ਸਿੰਘ ਮੇਰੇ ਸਹੁਰੇ ਦਾ।
ਹੈਂ?
ਦੇਸਾ ਸਿੰਘ।
ਕੀ ਕੰਮ ਕਰਦਾ ਹੈ?
ਡਾਕਟਰ ਦਾ।
ਕਿਉਂ ਮਾਰਿਆ, ਕੀ ਗੱਲ ਹੋਈ?
ਪੈਸੇ ਮੰਗਦੇ ਸੀ।
ਹੈਂ?
ਪੈਸੇ ਮੰਗਦੇ ਸੀ, ਮਾਂ ਫਲ ਕੋਲੋਂ ਲੈ ਕੇ ਆ।
ਅੱਛਾ।
ਤਾਂ ਕਰਕੇ।
ਮੈਮ, ਕਿਸ ਤਰ੍ਹਾਂ ਦਾ ਪੇਸ਼ੈਂਟ ਆਇਆ, ਕੀ ਇੰਜਰੀਜ਼ ਵਗੈਰਾ ਹੈਗੀਆਂ?
ਹਾਂਜੀ, ਇਹ ਕਾਠਗੜ੍ਹ ਤੋਂ ਆਏ ਆ ਫਿਜ਼ੀਕਲ ਅਸੌਲਟ ਨਾਲ। ਇੰਜਰੀਜ਼ ਹੈਗੀਆਂ ਇਹਦੇ ਨੋਜ਼ ਤੇ, ਹੈਂਡਸ ਤੇ, ਤੇ ਅਸੀਂ ਰੈਫਰ ਕਰ ਰਹੇ ਹਾਂ ਫਰੀਦਕੋਟ।
ਤੇ ਕਿੰਨੀਆਂ ਕੁ ਇੰਜਰੀਆਂ ਹੈਗੀਆਂ?
ਇੰਜਰੀ ਹੈ ਇਹਨਾਂ ਦੇ, ENT opinion required ਇਹਨਾਂ ਦੇ, ਇਸ ਕਰਕੇ ਰੈਫਰ ਕਰਨਾ patient, plastic surgery opinion required ਇਹਨਾਂ ਦਾ।